ਅੱਜਕੱਲ ਕੈਂਬਰਿਕ ਪ੍ਰਿੰਟਸ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ ਜੀ ਮਾਰਕੀਟ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮਿਲ ਰਹੇ ਨੇ ਸੈਮੀ ਕੈਂਬਰਿਕ ਪ੍ਰਿੰਟਸ, ਉਹ ਵੀ ਕਾਟਨ ਡਾਈਡ ਬਾਟਮ ਦੇ ਨਾਲ, ਨਾਲੇ ਮਲਮਲ ਕਾਟਨ ਦੇ ਦੁਪੱਟਾ ਆਊਗਾ ਉਹਦੇ ਨਾਲ ਨਾਲ ਜੀ। ਤੇ ਪੂਰਾ set to set collection market ਦੇ ਵਿੱਚ ਆ ਚੁੱਕਿਆ ਹੈ। ਲਾਂਚ ਕਰ ਦਿੱਤਾ ਆਪਾਂ ਨਵਾਂ ਕਲੈਕਸ਼ਨ। ਹੁਣ ਤੁਹਾਨੂੰ ਦਿਖਾਵਾਂਗੇ ਅੱਜ ਇਸੇ ਤਰ੍ਹਾਂ ਦੇ ਕੁਝ ਕੈਂਬਰਿਕ ਪ੍ਰਿੰਟਸ ਵਾਲੇ ਆਰਟੀਕਲ, ਜਿਹੜੇ ਕਿ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗੇ ਹਾਲੇ Surat ਦੇ ਵਿੱਚ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪੰਜਾਬ 'ਚ ਵੀ ਉਹ ਕਲੈਕਸ਼ਨ ਟ੍ਰੈਂਡਿੰਗ 'ਚ ਹੋਵੇ, ਕਿ ਤੁਹਾਨੂੰ ਵੀ ਲੈਣੇ ਹੋਣ, ਤਾਂ ਪਲੀਜ਼ ਵੀਡੀਓ ਨੂੰ ਚੈੱਕ ਆਊਟ ਕਰਿਓ, ਕਿਉਂਕਿ ਅੱਜ ਦੇ ਕਲੈਕਸ਼ਨ ਬਹੁਤ ਸੋਹਣੇ ਹੈ। ਇਸ ਤਰ੍ਹਾਂ ਦੇ ਕਲੈਕਸ਼ਨ ਤੁਸੀਂ ਪਹਿਲਾਂ ਨਹੀਂ ਦੇਖੇ ਹੋਣੇ ਜਿਹੜਾ ਕਲੈਕਸ਼ਨ ਮੈਂ ਲੈ ਕੇ ਆਈ ਹਾਂ। ਫੈਬਰਿਕ ਇੱਕਦਮ ਨਵਾਂ, ਪ੍ਰਿੰਟਸ ਇੱਕਦਮ ਨਵੇਂ ਤੇ ਜੈਨੂਇਨ ਪ੍ਰਾਈਸ, ਯਾਨੀ ਕਿ ਫੈਕਟਰੀ ਰੇਟਾਂ ਤੇ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਚਲੋ ਅੱਜ ਤੁਹਾਨੂੰ ਦਿਖਾਣੇ ਆ ਕੁਝ ਨਵਾਂ ਟ੍ਰੈਂਡਿੰਗ ਸਟਾਈਲੀ ਤੇ ਸੋਹਣਾ ਜਿਹਾ ਕਲੈਕਸ਼ਨ, ਉਹ ਵੀ ਕੈਂਬਰਿਕ ਪ੍ਰਿੰਟ ਦੇ ਨਾਲ ਕਾਟਨ ਬੇਸ ਤੇ ਬਹੁਤ ਪਿਆਰੇ ਆਰਟੀਕਲਸ ਬਣ ਕੇ ਆ ਚੁੱਕੇ ਨੇ। ਫਰਸਟ ਆਰਟੀਕਲ ਤੁਹਾਨੂੰ ਮੈਂ ਸ਼ੋਅ ਕਰਨ ਲੱਗੀ ਹਾਂ ਇੱਥੇ, ਜਿਹੜਾ ਕਿ ਕਾਫੀ ਸੋਹਣਾ ਜਿਹਾ ਹੈ। ਆਹ ਚੈੱਕ ਕਰੋ ਜੀ ਆਵਰ ਫਰਸਟ ਆਰਟੀਕਲ। ਸਭ ਤੋਂ ਪਹਿਲਾਂ ਪ੍ਰਿੰਟ ਦੇਖੋ ਇਹਦਾ, ਕਿੰਨਾ ਪਿਆਰਾ ਪ੍ਰਿੰਟ ਹੈ। ਕਲਰ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਨਾਲੇ ਇਹਦੇ ਵਿੱਚ ਤੁਹਾਨੂੰ ਚਾਰ ਪੀਸ ਮਿਲ ਜਾਣਗੇ। ਇਹ ਰਿਹਾ ਜੀ ਇਹਦਾ ਮਲਮਲ ਕਾਟਨ ਦਾ ਦੁਪੱਟਾ। ਆਹ ਵੇਖੋ, ਪੂਰਾ ਮਲਮਲ ਕਾਟਨ ਦਾ ਫੁੱਲ ਸਾਈਜ਼ ਦਾ ਦੁਪੱਟਾ ਹੋਊਗਾ। ਜੇਕਰ ਤੁਹਾਨੂੰ ਡਾਰਕ ਕਲਰ ਲੈਣਾ ਹੋਵੇ ਤਾਂ ਫਿਰ ਆਹ ਵਾਲਾ ਆਰਟੀਕਲ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਡਾਰਕ ਕਲਰ ਦੇ ਵਿੱਚ ਆਊਗਾ। ਥੱਲੇ ਤੁਸੀਂ ਬਾਰਡਰ ਚੈੱਕ ਕਰੋ ਕਿਸ ਤਰ੍ਹਾਂ ਦਾ ਦਿੱਤਾ ਗਿਆ ਹੈ, ਬਹੁਤ ਸੋਹਣਾ ਹੈ। ਨਾਲੇ ਇਹ ਰਿਹਾ ਜੀ ਇਹਦਾ ਦੁਪੱਟਾ। ਇੱਕ ਹੋਰ ਆਰਟੀਕਲ ਚਲੋ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਵਾਲਾ ਚੈੱਕ ਕਰੋ ਜੀ, ਇਹਦਾ ਪ੍ਰਿੰਟ ਵੇਖੋ, ਪੂਰਾ ਪਾਕਿਸਤਾਨੀ ਟਾਈਪ ਦਾ ਪ੍ਰਿੰਟ ਦਿੱਤਾ ਗਿਆ ਹੈ। ਕੈਂਬਰਿਕ ਪ੍ਰਿੰਟ ਦੇ ਵਿੱਚ ਆਰਟੀਕਲ ਹੈ। ਇਹਦਾ ਵੀ ਮਲਮਲ ਕਾਟਨ ਦਾ ਦੁਪੱਟਾ ਆਉਣ ਵਾਲਾ ਹੈ। ਇੱਕ ਹੋਰ ਆਰਟੀਕਲ ਤੁਹਾਨੂੰ ਦਿਖਾ ਦਿੰਦੇ ਆ। ਆਹ ਵੇਖੋ, ਇਹ ਵੀ ਕਾਫੀ ਪ੍ਰੀਟੀ ਆਰਟੀਕਲ ਹੈ। ਆ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਵਧੀਆ ਹੈ। ਨਾਲੇ ਇਹ ਰਿਹਾ ਜੀ ਇਹਦਾ ਦੁਪੱਟਾ। ਤੁਹਾਨੂੰ ਸਾਰਿਆਂ ਦੇ ਵਿੱਚ ਬਾਟਮ ਮਿਲੂਗੀ, ਬਾਟਮ ਤੁਹਾਨੂੰ ਕਾਟਨ ਦੀ ਮਿਲਣ ਵਾਲੀ ਹੈ। ਚਲੋ ਇੱਕ ਹੋਰ ਆਰਟੀਕਲ ਚੈੱਕ ਕਰਾ ਦਿੰਦੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਕਾਫੀ ਪਿਆਰਾ ਹੈ। ਮੈਂ ਤੁਹਾਨੂੰ ਇਹ ਪੂਰਾ ਆਰਟੀਕਲ ਓਪਨ ਕਰਕੇ ਦਿਖਾ ਦਿੰਨੀ ਆ ਕਿ ਤੁਹਾਨੂੰ ਪਤਾ ਲੱਗ ਜੇ ਕਿ ਕਿਸ ਤਰ੍ਹਾਂ ਦਾ ਪੀਸ ਆਊਗਾ। ਆਹ ਵੇਖੋ, ਸਭ ਤੋਂ ਪਹਿਲਾਂ ਤੁਸੀਂ ਆਹ ਚੈੱਕ ਕਰੋ, ਇਹ ਇਹਦਾ ਰਹਿਣ ਵਾਲਾ ਜੀ ਬਹੁਤ ਹੀ ਪਿਆਰਾ ਜਿਹਾ ਫਰੰਟ ਪਾਰਟ, ਇਹ ਰਹੂਗਾ ਜੀ ਇਹਦਾ ਬੈਕ ਪਾਰਟ। ਸਲੀਵਸ ਵੀ ਸੇਮ ਮਿਲੂਗੀ। ਇਹ ਇਹਦਾ ਬਾਟਮ ਆਉਣ ਵਾਲਾ ਹੈ ਜੀ। ਇਹ ਪੂਰਾ ਸੈੱਟ ਆਊਗਾ ਇਸ ਤਰ੍ਹਾਂ ਦਾ। ਤੁਸੀਂ ਚੈੱਕ ਕਰ ਲਿਆ, ਬਹੁਤ ਪਿਆਰਾ ਜਿਹਾ ਪੀਸ ਹੈ। ਮੈਂ ਓਪਨ ਕਰਕੇ ਇਸ ਵਾਸਤੇ ਦਿਖਾਇਆ ਹੈ ਕਿ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿਸ ਤਰ੍ਹਾਂ ਦਾ ਪੀਸ ਰਹਿਣ ਵਾਲਾ ਹੈ। ਤੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਥੇਰੇ ਕਲਰਸ ਨੇ। ਜੇਕਰ ਤੁਹਾਨੂੰ ਲੈਣਾ ਹੋਵੇ ਤਾਂ ਪੂਰਾ ਸੈੱਟ ਲੈਣਾ ਪਊਗਾ, ਕਿਉਂਕਿ ਸਿੰਗਲ ਪੀਸ 'ਚ ਆਪਾਂ ਡੀਲ ਨਹੀਂ ਕਰਦੇ, ਤਾਂ ਪੂਰਾ ਸੈੱਟ ਟੂ ਸੈੱਟ ਕਲੈਕਸ਼ਨ ਹੀ ਤੁਹਾਨੂੰ ਮਿਲੂਗਾ। ਇਹਦੇ ਵਿੱਚ ਆਪਣੇ ਕੋਲ ਜਿਹੜੇ ਕਲਰਸ ਆਣਗੇ ਉਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਕਲਰਸ ਹੈ। ਤੇ ਹਾਂ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿਣਾ ਚਾਹੂੰਗੀ, ਜਿਵੇਂ ਤੁਸੀਂ ਦੇਖਿਆ ਨਾ ਬਾਟਮ ਇਹਦਾ ਡਿਫਰੈਂਟ ਸੀਗਾ, ਇਸੇ ਤਰ੍ਹਾਂ ਦਾ ਹੀ ਤੁਹਾਨੂੰ ਸਾਰਿਆਂ ਦੇ ਵਿੱਚ ਕਲੈਕਸ਼ਨ ਮਿਲੂਗਾ। ਬਾਟਮ ਤੁਹਾਨੂੰ ਡਿਫਰੈਂਟ ਹੀ ਮਿਲਣ ਵਾਲਾ ਹੈ।
ਤੇ ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਹੋਰ ਬਥੇਰੇ ਕਲਰਸ ਮਿਲ ਜਾਣਗੇ। ਤੇ ਬਾਕੀ ਤੁਸੀਂ ਇੱਥੇ ਸਟਾਕ ਚੈੱਕ ਕਰ ਸਕਦੇ ਹੋ, ਆਪਣੇ ਕੋਲ ਬਹੁਤ ਸਾਰਾ ਸਟਾਕ ਬਣ ਕੇ ਆ ਚੁੱਕਿਆ ਹੈ। ਤੇ ਇਹਦੇ ਵਿੱਚ ਵੀ ਮੇਰੇ ਕੋਲ ਹੋਰ ਵੀ ਬਥੇਰਾ ਸਟਾਕ ਹੈ, ਜਿਵੇਂ ਕਿ ਆ ਤੁਸੀਂ ਚੈੱਕ ਕਰ ਰਹੇ ਹੋ, ਇਹ ਪੂਰਾ ਸਟਾਕ ਤੁਹਾਨੂੰ ਕੈਂਬਰਿਕ ਪ੍ਰਿੰਟ ਦੇ ਨਾਲ ਹੀ ਮਿਲੂਗਾ। ਲੇਟੈਸਟ ਪ੍ਰਿੰਟ ਹੈ, ਲੇਟੈਸਟ ਡਿਜ਼ਾਈਨ ਹੈ ਤੇ ਸੱਚੀ ਮੈਨੂੰ ਇਹ ਵਾਲਾ ਕਲਰ ਬਹੁਤ ਸੋਹਣਾ ਲੱਗਿਆ। I hope ਤੁਹਾਨੂੰ ਪਸੰਦ ਆਇਆ ਹੋਊਗਾ ਇਹ ਵਾਲਾ। ਤਾਂ ਤੁਸੀਂ ਪਲੀਜ਼ ਕੰਟੈਕਟ ਕਰ ਲਿਓ, ਪਰਚੇਸ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਹੋਰ ਕੋਈ ਨਹੀਂ ਦੇ ਸਕਦਾ ਜਿਹੜਾ ਕਲੈਕਸ਼ਨ ਤੁਹਾਨੂੰ ਅਜਮੇਰਾ ਫੈਸ਼ਨ ਦੇ ਸਕਦਾ ਹੈ। ਨਾਲੇ ਸੂਟ ਦੇ ਵਿੱਚ ਇਹੀ ਨਹੀਂ, ਆਪਣੇ ਕੋਲ ਹੋਰ ਵੀ ਬਹੁਤ ਸਾਰੀ ਵੈਰਾਈਟੀਜ਼ ਹੈ। ਆਜੋ ਮੇਰੇ ਨਾਲ, ਮੈਂ ਤੁਹਾਨੂੰ ਕੁਝ ਹੋਰ ਆਰਟੀਕਲ ਵੀ ਚੈੱਕ ਕਰਾ ਦਿੰਦੀ ਹਾਂ। ਜਿਵੇਂ ਕਿ ਆਹ ਚੈੱਕ ਕਰੋ, ਆਪਣੇ ਕੋਲ ਇਸ ਤਰ੍ਹਾਂ ਦੇ ਵੀ ਤੁਹਾਨੂੰ ਸੈਟ ਟੂ ਸੈਟ ਕਲੈਕਸ਼ਨ ਮਿਲ ਜਾਣਗੇ। ਪੈਕੇਜਿੰਗ ਦੇਖ ਸਕਦੇ ਹੋ, ਪਿਓਰ ਪ੍ਰੀਮੀਅਮ ਪੈਕੇਜਿੰਗ ਹੈ। ਕਾਟਨ ਹੀ ਸੂਟ ਨਾਲ ਇੱਥੇ ਲਿਖਿਆ ਗਿਆ ਹੈ ਕਿ 100% ਕਾਟਨ ਹੈ, ਜਿਹਦੇ ਵਿੱਚ ਸ਼ਿਫੋਨ ਦਾ ਦੁਪੱਟਾ ਮਿਲੂਗਾ, ਉਹ ਵੀ ਵਰਕ ਵਾਲਾ। ਇੱਕ ਆਹ ਵਾਲਾ ਚੈੱਕ ਕਰੋ ਫਿਰ, ਇਹ ਵੀ ਤੁਸੀਂ ਦੇਖ ਸਕਦੇ ਹੋ, ਇਹ 2.5 ਮੀਟਰ ਬਾਟਮ ਦੇ ਨਾਲ ਆਊਗਾ ਜੀ, ਸਭ ਕੁਝ ਮੈਂਸ਼ਨ ਹੋ ਕੇ ਹੀ ਆਂਦਾ ਹੈ। ਇਹਦੇ ਵਿੱਚ ਵੀ ਦਿੱਤਾ ਗਿਆ ਹੈ ਕਿ ਸ਼ਿਫੋਨ ਦੁਪੱਟਾ ਆਉਣ ਵਾਲਾ ਹੈ, ਬਾਟਮ ਮਿਲੂਗਾ ਤੁਹਾਨੂੰ ਤੇ ਕੁੜਤੀ ਮਿਲਣ ਵਾਲੀ, ਮਤਲਬ ਸੂਟ ਮਿਲਣ ਵਾਲਾ ਹੈ, ਜਿਹੜਾ ਕਿ ਕਾਫੀ ਪ੍ਰੀਟੀ ਹੈ। ਇਸ ਤਰ੍ਹਾਂ ਦੇ ਪੂਰੇ ਸੈਟ ਟੂ ਸੈਟ ਕਲੈਕਸ਼ਨਸ ਆਣਗੇ। ਕਲਰ ਚਾਰਟ ਆਪਣੇ ਕੋਲ ਦੋ ਤਰ੍ਹਾਂ ਦੇ ਨੇ, ਆ ਪੈਸਟਲ ਹੈ, ਆ ਡਾਰਕ ਕਲਰ ਚਾਰਟ ਹੈ। ਡਾਰਕ ਦੇ ਵਿੱਚ ਤੁਹਾਨੂੰ ਸਾਰੇ ਡਾਰਕ ਸ਼ੇਡਸ ਮਿਲਣਗੇ। ਬਾਕੀ ਤੁਸੀਂ ਇੱਥੇ ਵੀ ਕਾਟਨ ਦੇ ਸੂਟਸ ਦੇਖ ਸਕਦੇ ਹੋ, ਇਹ ਵੀ ਆਪਣੇ ਪੂਰੇ ਕਾਟਨ ਦੇ ਹੀ ਸੂਟਸ ਆਉਣ ਵਾਲੇ ਨੇ ਇਸ ਤਰ੍ਹਾਂ ਦੇ। ਆ ਵੇਖੋ, ਇਹ ਵੀ ਪਿਓਰ ਕਾਟਨ ਦੇ ਸੂਟਸ ਹੈ। ਬਟ ਅੱਜ ਮੈਂ ਤੁਹਾਨੂੰ ਸਿਰਫ ਕੈਂਬਰਿਕ ਪ੍ਰਿੰਟ ਦਿਖਾਇਆ ਕਿਉਂਕਿ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਕਰ ਰਹੇ ਨੇ। ਇਹ ਹਾਲੇ ਮਾਰਕੀਟ 'ਚ ਨਹੀਂ ਆਏ, ਬਟ ਹਾਂ ਤੁਹਾਡੇ ਉੱਥੇ ਆ ਜਾਣਗੇ ਜਦੋਂ ਤੁਸੀਂ ਪਰਚੇਸ ਕਰਕੇ ਲੈ ਜਾਓਗੇ। ਤਾਂ ਕੁਝ ਨਵਾਂ ਦੇਣਾ ਚਾਹੁੰਦੇ ਹੋ ਆਪਣੇ ਕਸਟਮਰਸ ਨੂੰ, ਆਪਣੀ ਦੁਕਾਨ ਦੇ ਵਿੱਚ ਕੁਝ ਨਵਾਂ ਰੱਖਣਾ ਚਾਹੁੰਦੇ ਹੋ, ਅਪਡੇਟ ਕਰਨਾ ਚਾਹੁੰਦੇ ਹੋ ਸ਼ਾਪ ਨੂੰ, ਤਾਂ ਪਲੀਜ਼ ਜ਼ਰੂਰ ਤੋਂ ਕੰਟੈਕਟ ਕਰ ਲਓ। ਸਕਰੀਨ ਤੇ ਨੰਬਰ ਮੈਂਸ਼ਨ ਕਰਿਆ, ਘਰੇ ਬੈਠੇ ਆਨਲਾਈਨ ਪਰਚੇਸਿੰਗ ਕਰ ਸਕਦੇ ਹੋ। ਵੀਡੀਓ ਕਾਲ ਦੀ ਫੈਸਿਲਿਟੀ ਹੈ ਆਪਣੇ ਕੋਲ। ਜੇਕਰ ਤੁਸੀਂ ਪਰਚੇਸਿੰਗ ਕਰਨ ਵਾਸਤੇ ਵਿਜ਼ਿਟ ਕਰਨਾ ਚਾਹੁੰਦੇ ਹੋ, ਤੁਹਾਨੂੰ ਆਉਣਾ ਹੈ ਅਜਮੇਰਾ ਫੈਸ਼ਨ Surat. ਤਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹੋਏ ਚਲਾਂਗੇ ਆਪਾਂ ਨਈ ਵੀਡੀਓ ਵੱਲ। ਧਿਆਨ ਰੱਖਿਓ ਆਪਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੇ ਹੋਰ ਵੀ ਅਪਡੇਟਡ ਕਲੈਕਸ਼ਨ ਦੇਖਣ ਵਾਸਤੇ, ਨਵੇਂ-ਨਵੇਂ ਕਲੈਕਸ਼ਨਸ ਦੇਖਣ ਵਾਸਤੇ, ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ। ਅੱਜ ਦਾ ਕਲੈਕਸ਼ਨ ਕਿਹੋ ਜਿਹਾ ਲੱਗਿਆ ਮੈਨੂੰ ਕਮੈਂਟ ਕਰਕੇ ਦੱਸ ਦਿਓ। ਜੇ ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ ਸ਼ੇਅਰ ਕਰਦੇ ਜਾਇਓ। ਧੰਨਵਾਦ।